ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਅਰਾਧੋ, ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ, ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਹਰ ਤੀਜੜੀ ਲਾਵ, ਹਰ ਤੀਜੜੀ ਲਾਵ ਮਨ ਚਾਉ ਭਇਆ, ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆਂ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਸੰਤ ਜਨਾ ਹਰ ਮੇਲ ਹਰ ਪਾਇਆ ਵਡਭਾਗੀਆਂ ਬਲਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ।
ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਉ। ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਉ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਉ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨੰਦਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਧਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ, ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਵਿਨਾਸੀ। ਇਹ ਬਾਣੀ ਗੁਰੂ ਰਾਮਦਾਸ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਚੌਥੇ ਸਰੀਰ ਵਿੱਚ ਸੂਹੀ ਰਾਗ ਦੇ ਵਿੱਚ ਗਾਉਣ ਵਾਸਤੇ ਲਿਖੀ, ਕਿਉਂਕਿ ਬਾਣੀ ਸਾਰੀ ਗਾਉਣ ਵਾਸਤੇ ਨਹੀਂ, ਪੜ੍ਹਨ ਵਾਸਤੇ ਵੀ ਹੈ। ਜੇ ਕਿਸੇ ਨੇ ਗਾਉਣਾ ਤਾਂ ਉਸ ਵਾਸਤੇ ਰਾਗ ਨਿਰਧਾਰਤ ਸੂਹੀ ਕੀਤਾ ਹੈ। ਲਾਵ ਦਾ ਅਰਥ ਹੈ ਪਰਕਰਮਾ। ਪਰਕਰਮਾ ਦਾ ਅਰਥ ਇਹ ਹੈ ਕਿ ਪੈਰਾਂ ਦੇ ਨਾਲ ਕਰਮਾ ਮਤਲਬ ਤੁਰਨਾ, ਆਪਣੇ ਗੁਰੂ ਦੇ, ਆਪਣੇ ਧਰਮ ਦੇ, ਆਪਣੇ ਮਕਸਦ ਦੇ ਆਲੇ ਦੁਆਲੇ ਗੇੜਾ ਕੱਢਣਾ, ਆਪਣੇ ਧਰਮ ਗੁਰੂ ਦੇ ਦਿਸ਼ਾ ਨਿਰਦੇਸ਼ ਵਿੱਚ ਰਹਿਣਾ। ਸਤਿਗੁਰਾਂ ਨੇ ਇਸ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ। ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਮਨੁੱਖ ਜਦੋਂ ਧਰਮ ਦੇ ਰਸਤੇ ਉੱਤੇ ਤੁਰਨ ਦਾ ਇਰਾਦਾ ਬਣਾਉਂਦਾ ਜਾਂ ਗੁਰੂ ਉਸ ਉੱਤੇ ਕਿਰਪਾ ਕਰਦਾ ਕਿ ਉਸ ਰਸਤੇ ਉੱਤੇ ਤੁਰੇ, ਤਾਂ ਜੋ ਉਸ ਦੀ ਸ਼ੁਰੂਆਤ ਹੈ ਉਹ ਕਰਮ ਕਾਂਡ ਦੇ ਉੱਤੇ ਹੀ ਨਿਰਧਾਰਤ ਹੁੰਦੀ ਹੈ। ਹਰ ਪਹਿਲੜੀ ਲਾਵ ਪ੍ਰਵਿਰਤੀ, ਜਦੋਂ ਉਹ ਪਹਿਲੀ ਲਾਵ ਦੇ ਵਿੱਚ ਪ੍ਰਵਿਰਤ ਹੋਇਆ ਤਾਂ ਉਸ ਨੇ ਆਪਣੇ ਉਸ ਕਰਮ ਨੂੰ ਹੀ ਦ੍ਰਿੜ ਕਰਨਾ ਹੈ, ਪੱਕਾ ਕਰਨਾ ਹੈ, ਨਿਸ਼ਚਿਤ ਕਰਨਾ ਹੈ, ਦੁਹਰਾਉਣਾ ਹੈ, ਪੱਕਿਆਂ ਕਰਨਾ ਹੈ। ਉਹ ਪਹਿਲਾ ਜਿਹੜਾ ਕਰਮ ਕਾਂਡ ਹੈ ਜਿਹਨੂੰ ਦ੍ਰਿੜ ਕਰਨਾ ਉਹ ਕੀ ਹੈ? ਕਹਿੰਦੇ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ। ਬਾਣੀ ਦਾ ਅਰਥ ਹੈ ਗੁਰਬਾਣੀ। ਜਦੋਂ ਆ ਗਿਆ ਨਾ ਬਾਣੀ ਬ੍ਰਹਮਾ, ਇਸ ਦਾ ਅਰਥ ਹੈ ਬ੍ਰਹਮੰਡ ਤੋਂ ਜਿਹੜੀ ਧੁਰ ਕੀ ਬਾਣੀ ਹੈ। ਜਦ ਬ੍ਰਹਮਾ ਦੇ ਨਾਲ ਲੱਗੇ ਨਾ ਵੇਦ ਧਰਮ, ਇੱਥੇ ਜਿਨ੍ਹਾਂ ਨੂੰ ਬ੍ਰਾਹਮਣ ਦੀ ਜਾਂ ਵਿਪਰਾਂ ਦੀ ਪੁੱਠ ਚੜ੍ਹੀ ਹੁੰਦੀ ਹੈ ਨਾ ਗਿਆਨੀਆਂ ਨੂੰ, ਉਹ ਸਿੱਧਾ ਹੀ ਉਸ ਬ੍ਰਹਮੇ ਕੋਲ ਚੱਲ ਜਾਂਦੇ ਨੇ ਜਿਹੜਾ ਆਪਣੀ ਹੀ ਧੀ ਦੇ ਉੱਤੇ ਮੋਹਿਤ ਹੋ ਗਿਆ ਸੀ। ਵੇਦ ਦਾ ਅਰਥ ਹੈ ਵਿੱਦਿਆ। ਵੇਦ ਦੇ ਦੱਦੇ ਦੇ ਪੈਰ ਥੱਲੇ ਔਂਕੜ ਲੱਗਾ ਹੋਇਆ ਇੱਕ ਵਚਨ ਹੈ। ਵੇਦ ਧਰਮ ਦ੍ਰਿੜੋ। ਧਰਮ ਦੀ ਵਿੱਦਿਆ ਕੀ ਹੈ? ਉਹ ਸਾਰੀ ਧਰਮ ਦੀ ਵਿੱਦਿਆ ਜਾਂ ਧਰਮ ਦਾ ਜਿਹੜਾ ਗਿਆਨ ਹੈ ਉਹ ਗੁਰਬਾਣੀ ਦੇ ਵਿੱਚੋਂ ਹੀ ਮਿਲਣਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ। ਇਸ ਗੁਰਬਾਣੀ ਨੂੰ ਪੜ੍ਹੋ, ਸਮਝੋ, ਵਿਚਾਰੋ, ਦ੍ਰਿੜ ਕਰੋ। ਇਹ ਕਰਨ ਦੇ ਨਾਲ ਫਿਰ ਕੀ ਹੁੰਦਾ? ਪਹਿਲੀ ਵਾਰ ਕਹਿੰਦੇ ਪਾਪ ਤਜਾਇਆ ਬਲਰਾਮ ਜੀਓ।
ਪਾਪ ਜਿਹੜਾ ਹੈ ਉਹ ਛੁੱਟ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਬਲਰਾਮ ਜੀ ਦਾ ਮਤਲਬ ਹੈ ਕਿ ਸਤਿਗੁਰੂ ਜੀ, ਹੇ ਵਾਹਿਗੁਰੂ, ਹੇ ਰਾਮ, ਮੈਂ ਤੁਹਾਡੇ ਬਲਿਹਾਰੇ ਜਾਂਦਾ। ਪਾਪ ਦੇ ਸੰਬੰਧ ਵਿੱਚ ਇੱਥੇ ਦੁਬਾਰਾ ਥੋੜ੍ਹਾ ਹੋਰ ਸਪਸ਼ਟ ਕਰ ਦਈਏ ਕਿ ਇਹ ਨਹੀਂ ਹੁੰਦਾ ਕਿ ਤੁਸੀਂ ਇੱਕ ਵਾਰੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਹੈ ਤੇ ਪਾਪ ਜਿਹੜੇ ਸਾਰੇ ਖਤਮ ਹੋ ਗਏ। ਉਹ ਮਤਲਬ ਇਹ ਹੁੰਦਾ ਕਿ ਜਿਹੜੇ ਵਕਤੀ ਤੁਹਾਡੇ ਪਾਪ ਨੇ ਉਹ ਧੁੱਪ ਜਾਂਦੇ ਨੇ। ਉਸ ਤੋਂ ਬਾਅਦ ਜਦ ਅਸੀਂ ਹਟ ਜਾਂਦੇ ਹਾਂ ਬਾਣੀ ਪੜ੍ਹਨੋਂ, ਫਿਰ ਸੰਸਾਰ ਵਿੱਚ ਪ੍ਰਵਿਰਤ ਹੁੰਦੇ ਹਾਂ, ਪਾਪ ਫਿਰ ਲੱਗਣੇ ਸ਼ੁਰੂ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਪਾਪ ਲੱਗਦੇ ਰਹਿੰਦੇ ਨੇ, ਪਾਪ ਲੱਥਦੇ ਰਹਿੰਦੇ ਨੇ। ਬ੍ਰਹਮਾ ਬਾਣੀ ਵੇਦ ਧਰਮ ਦਾ ਸਿੱਧਾ ਸਪਸ਼ਟ ਅਰਥ ਹੈ ਬ੍ਰਹਮੰਡੀ ਬਾਣੀ ਦੀ ਵਿੱਦਿਆ ਜੋ ਧਰਮ ਦੀ ਵਿੱਦਿਆ ਦਿੰਦੀ ਹੈ, ਉਸ ਨੂੰ ਦ੍ਰਿੜ ਕਰਨਾ ਹੈ। ਧਰਮ ਦ੍ਰਿੜੋ ਹਰ ਨਾਮ ਧਿਆਵੋ। ਪਹਿਲਾਂ ਬਾਣੀ ਨੂੰ ਦ੍ਰਿੜ ਕੀਤਾ ਤੇ ਬਾਣੀ ਦੇ ਵਿੱਚੋਂ ਜੋ ਸਮਝ ਪਈ ਉਹ ਇਹ ਸੀ ਕਿ ਧਰਮ ਵਾਲੇ ਪਾਸੇ ਲੱਗਣਾ ਹੈ, ਤੇ ਧਰਮ ਨੂੰ ਦ੍ਰਿੜ ਕਰਨ ਵਾਸਤੇ ਨਾਮ ਜਪਣਾ ਪੈਂਦਾ ਹੈ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਉਸ ਪਰਮੇਸ਼ਰ ਦੇ ਨਾਮ ਨੂੰ ਹੁਣ ਦ੍ਰਿੜ ਕਰੋ। ਨਾਮ ਦ੍ਰਿੜ ਕਰਨ ਦਾ ਮਤਲਬ ਹੁੰਦਾ ਹੈ ਕਿ ਇਹ ਨਹੀਂ ਇੱਕ ਦਿਨ ਕਰ ਲਿਆ ਤੇ ਅਗਲੇ ਦਿਨ ਛੱਡਤਾ, ਮਤਲਬ ਫਿਰ ਇਹਨੂੰ ਕਰਦੇ ਰਹਿਣਾ। ਜਿਵੇਂ ਅਸੀਂ ਰੋਟੀ ਖਾਣੀ ਦ੍ਰਿੜ ਕੀਤੀ ਹੋਈ ਹੈ, ਪਾਣੀ ਪੀਣਾ ਦ੍ਰਿੜ ਕੀਤਾ ਹੋਇਆ। ਕਈਆਂ ਨੇ ਮੇਰੇ ਵਰਗਿਆਂ ਨੇ ਨਿੰਦਾ ਚੁਗਲੀ ਕਰਨੀ ਵੀ ਦ੍ਰਿੜ ਹੀ ਕੀਤੀ ਹੁੰਦੀ ਕਿ ਉਹਨਾਂ ਨੇ ਕਰਨੀ ਕਰਨੀ ਹੁੰਦੀ ਹੈ। ਇਸ ਤਰ੍ਹਾਂ ਜਦ ਨਾਮ ਦ੍ਰਿੜ ਹੁੰਦਾ ਤਾਂ ਫਿਰ ਨਾਮ ਤੋਂ ਬਿਨਾਂ ਰਹਿ ਨਹੀਂ ਹੁੰਦਾ, ਮਨੁੱਖ ਫਿਰ ਨਾਮ ਵਾਲੇ ਪਾਸੇ ਲੱਗਾ ਰਹਿੰਦਾ ਹੈ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਇੱਥੇ ਸਿਮਰਤ ਦੇ ਤੱਤੇ ਨੂੰ ਸਿਹਾਰੀ ਪਈ ਹੋਈ ਹੈ। ਸਿਮਰਤ ਦਾ ਅਰਥ ਹੈ ਸਿਮਰਨ ਕਰਨ ਦੇ ਨਾਲ। ਜਿਵੇਂ ਪਿੱਛੇ ਬਾਣੀ ਬ੍ਰਹਮਾ ਵੇਦ ਆਇਆ ਸੀ ਨਾ, ਤਾਂ ਉੱਥੇ ਇਹਨਾਂ ਨੇ ਆ ਕਈਆਂ ਨੇ ਸਿਮਰਤ ਉਹ ਮਨੂ ਸਿਮਰਤੀਆਂ ਨਾਲ ਜੋੜ ਲੈਣਾ ਸੀ। ਇੱਥੇ ਸਿਮਰਤ ਦਾ ਅਰਥ ਹੈ ਕਿ ਅੰਦਰੇ ਅੰਦਰ ਉਸ ਦੀ ਯਾਦ ਵਿੱਚ ਰਹਿਣਾ। ਸਿਮਰਨ ਕਰਨ ਨਾਲ, ਸਿਮਰਤੀ ਨਾਲ, ਸਿਮਰਤ ਨਾਮ ਦ੍ਰਿੜਾਇਆ। ਨਾਮ ਅੰਦਰ ਅੰਤਸ਼ਕਰਨ ਦੇ ਵਿੱਚ ਚੱਲ ਜੇ, ਸਿਮਰਤੀ ਦੇ ਵਿੱਚ ਚੱਲ ਜੇ, ਦ੍ਰਿੜ ਕਰ ਕਰ ਕਰਕੇ। ਸਤਿਗੁਰ ਗੁਰ ਪੂਰਾ ਅਰਾਧੋ। ਨਾਮ ਕਿਹਦਾ ਦ੍ਰਿੜ ਕਰਨਾ ਹੈ? ਨਾਮ ਕਹਿੰਦੇ ਸਤਿਗੁਰ ਦਾ ਦ੍ਰਿੜ ਕਰਨਾ ਹੈ। ਤੇ ਸਤਿਗੁਰ ਕਿਹੜੇ ਦਾ ਨਾਮ ਦ੍ਰਿੜ ਕਰਨਾ ਹੈ? ਜੋ ਪੂਰਾ ਹੈ। ਕਿਉਂਕਿ ਅੱਜ ਕੱਲ੍ਹ ਤਾਂ ਅਧੂਰੇ ਵੀ ਥਾਂ ਥਾਂ 'ਤੇ ਇੱਟ ਚੁੱਕੀ ਹੈ ਤਾਂ ਪੰਜਾਬ ਦੇ ਵਿੱਚ, ਪੂਰੀ ਦੁਨੀਆ 'ਚ ਹੁਣ ਤਾਂ ਤੁਰੇ ਫਿਰਦੇ ਨੇ। ਸਤਿਗੁਰ ਅਕਾਲ ਪੁਰਖ ਸਾਹਿਬ ਜੀ ਨੂੰ ਕਿਹਾ, ਉਹੀ ਪੂਰਾ ਹੈ, ਉਹੀ ਅਕਾਲ ਪੁਰਖ ਹੈ। ਪੁਰਖ ਦਾ ਮਤਲਬ ਵੀ ਪੂਰਾ ਹੈ, ਸੰਪੂਰਨ ਹੈ। ਸਤਿਗੁਰ ਗੁਰ ਪੂਰਾ ਅਰਾਧੋ, ਉਸ ਪੂਰੇ ਗੁਰੂ ਨੂੰ ਅਰਾਧਣਾ। ਸਭ ਕਿਲਵਿਖ ਪਾਪ ਗਵਾਇਆ। ਅਰਾਧਣ ਦਾ ਲਾਭ ਕੀ ਹੋਇਆ, ਉਹਦੇ ਸਿਮਰਨ ਦਾ ਲਾਭ ਕੀ ਹੋਇਆ ਕਿ ਜਿਹੜੇ ਬੀਜੇ ਹੋਏ ਕੁਛ ਮਾੜੇ ਚੰਗੇ ਕਰਮ ਨੇ, ਕਿਲਵਿਖ ਨੇ, ਪਾਪ ਨੇ, ਦੁੱਖ ਨੇ। ਦੁੱਖ ਤਾਂ ਚਲੋ ਪ੍ਰਗਟ ਹੋ ਗਿਆ ਪਾਪ, ਇਹ ਪ੍ਰਗਟ ਹੋਇਆ ਦੁੱਖ ਵੀ ਖਤਮ ਹੋ ਜਾਏਗਾ ਤੇ ਜਿਹੜੇ ਪਾਪ ਨੇ ਇਹ ਵੀ ਖਤਮ ਹੋ ਜਾਂਦੇ ਹਨ। ਸਹਿਜ ਆਨੰਦ ਹੋਆ ਵਡਭਾਗੀ। ਜਦੋਂ ਨਾਮ ਦ੍ਰਿੜ ਹੋ ਗਿਆ ਤੇ ਨਾਮ ਦ੍ਰਿੜ ਹੋਏ ਨਾਮ ਨੇ ਫਿਰ ਆਪਣੇ ਆਪ ਹੀ ਪਤਾ ਵੀ ਨਹੀਂ ਚੱਲਦਾ ਕਿ ਕਦ ਹਿਰਦੇ ਦੇ ਵਿੱਚ ਉਹਦੀ ਯਾਦ ਬਣੀ ਰਹਿੰਦੀ ਹੈ। ਪਹਿਲਾਂ ਕਰਮ ਨੂੰ ਦ੍ਰਿੜ ਕੀਤਾ ਤੇ ਦ੍ਰਿੜ ਹੋਇਆ ਕਰਮ ਫਿਰ ਹਿਰਦੇ ਦੇ ਅੰਤਸ਼ਕਰਨ ਵਿੱਚ ਆਪਣਾ ਜਾ ਵੜਦਾ, ਸਿਮਰਤੀ ਦੇ ਰੂਪ ਵਿੱਚ ਉਹ ਅੰਦਰ ਚੱਲਦਾ ਰਹਿੰਦਾ ਹੈ। ਇਸ ਨੂੰ ਫਿਰ ਸਤਿਗੁਰ ਨੇ ਕਿਹਾ ਸਹਿਜ, ਸਹਿਜ ਆਨੰਦ ਹੋਆ ਵਡਭਾਗੀ।
ਫਿਰ ਨਾਮ ਆਪਣੇ ਆਪ ਚੱਲਣ ਨਾਲ, ਸਹਿਜ ਵਿੱਚ ਰਹਿਣ ਦੇ ਨਾਲ ਆਨੰਦ ਦੀ ਪ੍ਰਾਪਤੀ ਹੁੰਦੀ। ਆਨੰਦ ਕੀ ਹੈ? ਚਿੰਤਾਵਾਂ ਹਟ ਗਈਆਂ, ਇਹੀ ਆਨੰਦ ਹੈ। ਪੰਜ ਵਿਕਾਰ ਤੰਗ ਕਰਨੋਂ ਹਟ ਜਾਂਦੇ ਹਨ, ਇਹੀ ਆਨੰਦ ਹੈ। ਇਸ ਆਨੰਦ ਵਿੱਚ ਉਸ ਹਰੀ ਪਰਮੇਸ਼ਰ ਦਾ ਗੁਰੂ ਗੁਰੂ ਜਪਦਿਆਂ ਹਰੀ ਨਾਲ ਮਨ ਜੁੜਿਆ ਤੇ ਹਰੀ ਨੇ ਕੀ ਕੀਤਾ? ਮਨ ਨੂੰ ਸਰੀਰ ਦੇ ਮੂੰਹ ਰਾਹੀਂ ਮਿੱਠਾ ਅੰਮ੍ਰਿਤ ਸਿੰਚ ਕੇ ਮਨ ਅੰਦਰ ਆਨੰਦ ਦੀ ਲਹਿਰ ਛਿੜਕਾ ਦਿੱਤੀ। ਜਨ ਕਹੈ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ। ਗੁਰੂ ਨਾਨਕ ਪਾਤਸ਼ਾਹ ਚੌਥੇ ਸਰੀਰ ਵਿੱਚ, ਗੁਰੂ ਰਾਮਦਾਸ ਦੇ ਸਰੀਰ ਵਿੱਚ ਆਪਣੀ ਮੋਹਰ ਲਾ ਕੇ, ਨਾਨਕ ਦੀ ਮੋਹਰ ਲਾ ਕੇ ਕਹਿ ਰਹੇ ਹਨ ਕਿ ਇਹ ਜਦ ਪਹਿਲੀ ਲਾਵ ਜਿਹੜੀ, ਇਸ ਪਹਿਲੀ ਲਾਵ ਦੇ ਵਿੱਚ ਹੀ ਮਨ ਆਨੰਦ ਵਿੱਚ ਚਲਾ ਜਾਂਦਾ ਹੈ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਮੈਂ ਉਸ ਸਤਿਗੁਰੂ ਦੇ ਬਲਿਹਾਰੇ ਜਾਂਦਾ ਹਾਂ ਜਿਸ ਨੇ ਦੂਸਰੀ ਲਾਵ ਦੇ ਵਿੱਚ ਨਾਮ ਕਰਮ ਤੇ ਨਾਮ ਦ੍ਰਿੜ ਹੋਣ ਦੇ ਨਾਲ, ਮਨ ਸਹਿਜ ਵਿੱਚ ਆਉਣ ਦੇ ਨਾਲ ਜੋ ਸੁੱਖ ਮਿਲਿਆ, ਇਹੀ ਪਰਮੇਸ਼ਰ ਦੇ ਮਿਲਣ ਦੀ ਨਿਸ਼ਾਨੀ ਹੈ। ਅਤੇ ਇਸ ਮਿਲਣ ਦੀਆਂ ਜ਼ਾਹਰਾ ਨਿਸ਼ਾਨੀਆਂ ਕੀ ਨੇ? ਨਿਰਭਉ ਭੈ ਮਨ ਹੋਏ। ਮਨ ਸੰਸਾਰ ਵਾਲੇ ਪਾਸਿਓਂ ਨਿਡਰ ਹੋ ਗਿਆ, ਨਿਰਭਉ ਹੋ ਗਿਆ ਤੇ ਪਰਮੇਸ਼ਰ ਦੇ ਭੈ ਵਿੱਚ ਹਉਮੈ ਦੀ ਮੈਲ ਖਤਮ ਹੋ ਜਾਣ ਨਾਲ ਇੱਕ ਪਵਿੱਤਰ ਭਾਵਨੀ ਦੇ ਨਾਲ ਜੁੜਿਆ ਰਹਿੰਦਾ ਹੈ। ਭਾਵ ਕਿ ਮਨ ਦੀ ਮੈਲ ਦੂਰ ਹੋ ਜਾਂਦੀ ਹੈ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਪਰਮੇਸ਼ਰ ਦੇ ਨਿਰਮਲ ਭਉ ਦੇ ਵਿੱਚ ਰਹਿੰਦਿਆਂ ਹੋਇਆਂ ਉਸ ਪਰਮੇਸ਼ਰ ਦੇ ਗੁਣ ਗਾਏ ਅਤੇ ਗੁਣ ਗਾਉਣ ਦੇ ਨਾਲ ਫਿਰ ਮਨ ਦੀ ਅਵਸਥਾ ਇਹ ਬਣ ਜਾਂਦੀ ਹੈ ਕਿ ਪਰਮੇਸ਼ਰ ਉਸ ਨੂੰ ਜ਼ਾਹਰਾ ਜ਼ਹੂਰ ਮਹਿਸੂਸ ਹੋਣ ਲੱਗ ਪੈਂਦਾ ਹੈ, ਭਾਵ ਦਿਸਣ ਲੱਗ ਪੈਂਦਾ ਹੈ। ਹਰ ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ ਭਰਪੂਰੇ। ਉਸ ਪਰਮਾਤਮਾ ਨੂੰ ਬਾਣੀ ਦੇ ਵਿੱਚ ਆਤਮਾ ਰਾਮ ਵੀ ਲਿਖਿਆ। ਇੱਥੇ ਹੁਣ ਸਤਿਗੁਰਾਂ ਨੇ ਉਹਨਾਂ ਨੂੰ ਫਿਰ ਇਹ ਆਤਮ ਰਾਮ ਕਿਹਾ। ਹਰ ਆਤਮ ਰਾਮ ਪਸਾਰਿਆ, ਉਸ ਪਰਮੇਸ਼ਰ ਦੇ ਸਾਰੇ ਪਸਾਰੇ, ਸੁਆਮੀ ਭਾਵ ਮਾਲਕ, ਉਸ ਮਾਲਕ ਪ੍ਰਭੂ ਪਰਮੇਸ਼ਰ ਆਤਮਾ ਰਾਮ ਦਾ ਪਸਾਰਾ ਜਿਹੜਾ ਸਰਬ ਰਹਿਆ ਭਰਪੂਰੇ, ਜਿਹੜਾ ਹਰ ਥਾਂ ਦੇ ਉੱਤੇ ਵਰਤ ਰਿਹਾ ਹੈ, ਉਹ ਮਹਿਸੂਸ ਹੋਣ ਲੱਗ ਪੈਂਦਾ। ਉਹ ਜੋ ਹਰ ਥਾਂ ਤੇ ਸਤਿਗੁਰੂ ਭਰਪੂਰ ਹੈ, ਸਰਬ ਵਿਆਪਕ ਹੈ, ਅੰਤਰ ਬਾਹਰ ਹਰ ਪ੍ਰਭ ਏਕੋ, ਉਹ ਅੰਦਰ ਵੀ ਹੈ, ਉਹ ਬਾਹਰ ਵੀ ਹੈ। ਅੰਦਰ ਅਤੇ ਬਾਹਰ ਨੂੰ ਜੇ ਮੈਂ ਆਪਣੇ ਸ਼ਬਦਾਂ ਵਿੱਚ ਸਪਸ਼ਟ ਕਰਨਾ ਹੋਵੇ ਤਾਂ ਬਿਲਕੁਲ ਇੰਝ ਹੈ ਜਿਵੇਂ ਮੱਛੀ ਪਾਣੀ ਵਿੱਚ ਰਹਿੰਦੀ ਹੈ, ਪਾਣੀ ਉਸ ਦੇ ਅੰਦਰ ਵੀ ਹੈ ਤੇ ਪਾਣੀ ਉਸ ਦੇ ਬਾਹਰ ਵੀ ਹੈ, ਤੇ ਪਾਣੀ ਹੀ ਉਸ ਦਾ ਜੀਵਨ ਹੈ। ਇਹ ਦੂਜੀ ਲਾਵ ਵਿੱਚ ਪ੍ਰਵਿਰਤ ਹੋਇਆ ਜਨ ਵਿਅਕਤੀ ਜੋ ਫਿਰ ਸੰਗਤ ਵਿੱਚ ਜਾ ਕੇ ਪਰਮੇਸ਼ਰ ਦਾ ਨਾਮ ਜਪਣ ਲੱਗ ਪੈਂਦਾ। ਮਿਲ ਹਰ ਜਨ ਮੰਗਲ ਗਾਏ, ਫਿਰ ਸੰਗਤ ਦੇ ਨਾਲ ਮਿਲ ਕੇ ਉਸ ਪਰਮੇਸ਼ਰ ਦੇ ਉਸਤਤੀ ਕਰਦਾ। ਜਨ ਨਾਨਕ ਦੂਜੀ ਲਾਵ ਚਲਾਈ, ਉਸ ਦੀ ਇਹ ਦੂਸਰੀ ਲਾਵ ਦੀ ਸੰਪੂਰਨਤਾ ਦੀ ਨਿਸ਼ਾਨੀ ਵੀ ਦੱਸ ਰਹੇ ਨੇ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ, ਉਸ ਦੇ ਅੰਦਰ ਅਨਹਦ ਸ਼ਬਦ ਦੀ ਧੁਨੀ ਜੋ ਹਰੇਕ ਬੰਦੇ ਦੇ ਅੰਦਰ ਵਿਆਪਕ ਹੈ, ਉਸ ਨੂੰ ਸੁਣਨ ਲੱਗ ਜਾਂਦੀ ਹੈ। ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆਂ ਬਲਰਾਮ ਜੀਓ। ਮੈਂ ਐਸੇ ਸਤਿਗੁਰੂ ਦੇ ਬਲਿਹਾਰੇ ਜਾਂਦਾ ਹੈ ਕਿ ਉਹ ਜਦ ਵਿਅਕਤੀ ਕੋਈ ਤੀਸਰੀ ਲਾਵ ਦੇ ਵਿੱਚ ਪਰਿਵਰਤ ਹੁੰਦਾ ਹੈ, ਅਨਹਦ ਸ਼ਬਦ ਸੁਣਨ ਨਾਲ ਉਸ ਸਰੋਤ ਨਾਲ ਜੁੜਨ ਕਰਕੇ ਮਨ ਵਿੱਚ ਵੈਰਾਗ ਪੈਦਾ ਹੁੰਦਾ ਹੈ। ਇਹ ਮਨ ਦੇ ਵੈਰਾਗੀ ਹੋਣ ਨਾਲ ਜਾਂ ਮਨ ਦਾ ਵੈਰਾਗੀ ਹੋਣਾ ਅਸਲ ਵਿੱਚ ਪਰਮਾਤਮਾ ਦੇ ਵਿਛੋੜੇ ਨੂੰ ਮਹਿਸੂਸ ਕਰਨਾ ਹੈ। ਉਹ ਪਰਮੇਸ਼ਰ ਦੇ ਵਿਛੋੜੇ ਨੂੰ ਮਹਿਸੂਸ ਕਰਨ ਲੱਗ ਜਾਂਦਾ ਹੈ। ਸੰਤ ਜਨਾ ਹਰ ਮੇਲ ਹਰ ਪਾਇਆ ਵਡਭਾਗੀਆਂ ਬਲਰਾਮ ਜੀਓ। ਮੈਂ ਉਸ ਪਰਮੇਸ਼ਰ ਦੇ ਸਦਕੇ ਜਾਂਦਾ ਜੋ ਤੀਸਰੀ ਲਾਵ ਵਿੱਚ ਪਰਿਵਰਤ ਹੋਏ ਜਨ ਨੂੰ, ਜੋ ਸੰਤ ਜਨਾਂ ਭਾਵ ਹੋਰ ਸੰਗੀ ਸਾਥੀਆਂ ਨਾਲ ਮੇਲ ਕਰਕੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਪਰਿਵਰਤ ਹੋਣ ਕਰਕੇ ਉਸ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਹਰ ਪਾਇਆ, ਪਰਮੇਸ਼ਰ ਮਿਲ ਗਿਆ ਉਸ ਨੂੰ। ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ। ਉਸ ਨਿਰਮਲ ਹਰੀ ਪਰਮੇਸ਼ਰ ਨੂੰ ਦੀ ਪ੍ਰਾਪਤੀ ਨਾਲ ਕੀ ਹੋਇਆ? ਉਹ ਹੁਣ ਹਰੀ ਪਰਮੇਸ਼ਰ ਦੇ ਗੁਣ ਗਾਉਂਦਾ, ਜਾਂ ਉਸ ਨੇ ਹਰੀ ਪਰਮੇਸ਼ਰ ਦੇ ਗੁਣ ਗਾਏ। ਮੁਖ ਬੋਲੀ ਹਰ ਬਾਣੀ, ਮੁਖ ਮੂੰਹ ਨਾਲ ਉਹ ਹਰ ਵਕਤ ਉਸ ਪਰਮੇਸ਼ਰ ਦੀ ਬੋਲੀ ਹੀ ਬੋਲਦਾ ਹੈ। ਪਰਮੇਸ਼ਰ ਦੀ ਬੋਲੀ ਕਿਹੜੀ ਹੈ? ਗੁਰਬਾਣੀ। ਸੰਤ ਜਨਾ ਵਡਭਾਗੀ ਪਾਇਆ ਹਰ ਕਥੀਐ ਅਕਥ ਕਹਾਣੀ। ਵੱਡਿਆਂ ਭਾਗਾਂ ਨਾਲ ਦੂਸਰੇ ਹੋਰ ਜਨਾਂ ਦੇ ਨਾਲ ਮਿਲ ਕੇ ਪਰਮੇਸ਼ਰ ਦੀ ਸਿਫਤ ਸਲਾਹ ਕਰਦੇ ਰਹੇ। ਹਰ ਕਥੀਐ ਕਥ ਕਹਾਣੀ। ਸਤਿਗੁਰ ਕਹਿੰਦੇ ਨੇ ਕਿ ਸਾਨੂੰ ਇਸੇ ਤਰੀਕੇ ਨਾਲ ਹੀ ਕਰਨਾ ਚਾਹੀਦਾ ਹੈ ਕਿ ਦੂ ਸੰਗਤ ਵਿੱਚ ਜਾ ਕੇ ਉਸ ਪਰਮੇਸ਼ਰ ਦੀ ਕਥਾ ਜਿਹੜੀ ਹੈ ਉਹ ਕਥਨੀ ਚਾਹੀਦੀ ਹੈ। ਹਿਰਦੈ ਹਰ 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 ਧੁਨ ਉਪਜੀ। ਇਹ ਅਭਿਆਸੀ ਜਨਾਂ ਨੂੰ ਮਹਿਸੂਸ ਹੁੰਦਾ ਹੈ। ਜਦ ਨਾਮ ਦ੍ਰਿੜ ਹੋ ਜਾਂਦਾ, ਉਹ ਲੱਗ ਜਾਂਦੇ ਹਨ, ਤਾਂ ਦਿਲ ਦੀ ਹਰੇਕ ਧੜਕਣ ਨਾਲ ਟਿਕ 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 ਉਹ ਉਸ ਨੂੰ ਇੰਝ ਹੀ ਮਹਿਸੂਸ ਹੁੰਦਾ ਜਿਵੇਂ ਉਹ ਹਰ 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 ਜਾਂ ਵਾਹਿਗੁਰੂ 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 ਕਰ ਰਿਹਾ ਹੋਵੇ। ਸਤਿਗੁਰੂ ਕਹਿੰਦੇ ਨੇ ਐਸੀ ਧੁਨ ਆਪਣੇ ਆਪ ਹੀ ਪੈਦਾ ਹੁੰਦੀ ਹੈ। ਹਰ ਜਪੀਐ ਮਸਤਕ ਭਾਗ ਜੀਉ। ਇਸ ਤਰੀਕੇ ਨਾਲ ਹੀ ਉਸ ਨੂੰ ਜਪਣਾ ਹੈ ਤੇ ਇਹ ਜਪਦੇ ਉਹੀ ਹਨ ਜਿਨ੍ਹਾਂ ਦੇ ਮਸਤਕ ਦੇ ਵਿੱਚ, ਭਾਗ ਦੇ ਵਿੱਚ ਪਰਮੇਸ਼ਰ ਖੁਦ ਲਿਖ ਦਿੰਦਾ ਹੈ। ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਬੈਰਾਗ ਜੀਉ। ਗੁਰੂ ਨਾਨਕ ਪਾਤਸ਼ਾਹ ਚੌਥੇ ਸਰੀਰ ਗੁਰੂ ਰਾਮਦਾਸ ਪਾਤਸ਼ਾਹ ਦੇ ਵਿੱਚ ਬਹਿ ਕੇ ਆਪਣਾ ਨਾਮ, ਆਪਣੇ ਨਾਮ ਦੀ ਮੋਹਰ ਜਨ ਨਾਨਕ ਬੋਲੇ ਆਖਦੇ ਹਨ ਕਿ ਤੀਜੀ ਲਾਵ ਦੇ ਵਿੱਚ ਹਰ ਹਰ ਦੀ ਧੁਨ ਉਪਜਣ ਕਰਕੇ, ਪਰਮੇਸ਼ਰ ਦੀ ਉਹ ਧੁਨ ਉਪਜਣ ਕਰਕੇ ਮਨ ਵੈਰਾਗੀ ਹੋ ਜਾਂਦਾ ਹੈ। ਉਸ ਪਰਮੇਸ਼ਰ ਨੂੰ ਮਿਲਣ ਵਾਸਤੇ ਹੋਰ ਤਾਂਘ ਪੈਦਾ ਹੋ ਜਾਂਦੀ ਹੈ।
ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਚੌਥੀ ਲਾਵ ਪਰਕਰਮਾ, ਚੌਥੇ ਅਵਸਥਾ ਦੇ ਵਿੱਚ ਮਨ ਜਿਹੜਾ ਸਹਿਜ ਵਿੱਚ ਆ ਜਾਂਦਾ ਹੈ। ਸਹਿਜ ਭਾਵ ਭਾਣੇ ਵਿੱਚ ਆ ਜਾਂਦਾ ਹੈ। ਕੁਛ ਚੰਗਾ ਹੋ ਗਿਆ ਤਾਂ ਵੀ ਉਸ ਦਾ ਹੁਕਮ, ਜੇ ਕੁਛ ਬੁਰਾ ਹੋ ਗਿਆ ਤਾਂ ਵੀ ਉਸ ਦਾ ਹੁਕਮ। ਮਨ ਦੀ ਗੱਲ ਨੂੰ ਉਹ ਘੱਟ ਸੁਣਦਾ ਹੈ ਤੇ ਗੁਰੂ ਦੀ ਗੱਲ ਨੂੰ ਜ਼ਿਆਦਾ ਸੁਣਦਾ ਹੈ। ਮਨ ਦੀ ਗੱਲ ਨੂੰ ਛੱਡ ਕੇ ਗੁਰੂ ਦੀ ਗੱਲ ਸੁਣਦਾ ਤੇ ਕਰਦਾ ਹੈ। ਇਹੋ ਹੀ ਸਹਿਜ ਹੈ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਮਨ ਮੀਠਾ ਲਾਇਆ ਬਲਰਾਮ ਜੀ। ਇੱਥੇ ਗੁਰਮੁਖ ਖੱਖੇ ਨੂੰ ਸਿਆਰੀ ਪਈ ਹੋਈ ਹੈ। ਇਸ ਦਾ ਮਤਲਬ ਹੈ ਪਰਮੇਸ਼ਰ ਨਾਲ ਮਿਲਾਪ ਹੋ ਗਿਆ। ਉਹ ਗੁਰਮੁਖ ਉਹ ਪਰਮੇਸ਼ਰ ਸਹਿ ਸੁਭਾਏ ਮਿਲ ਗਿਆ ਤੇ ਕੀ ਹੋਇਆ? ਹਰ ਮਨ ਤਨ, ਮਨ ਦੇ ਵਿੱਚ ਵੀ ਤੇ ਸਰੀਰ ਦੇ ਵਿੱਚ ਵੀ, ਆਤਮਾ ਵਿੱਚ ਵੀ ਤੇ ਸਰੀਰ ਦੇ ਵਿੱਚ ਹੀ ਉਸ ਦੇ ਨਾਮ ਦੀ ਮਿਠਾਸ ਦਾ ਆਨੰਦ ਆਨੰਦੋ ਆਨੰਦ ਵਰਤਣ ਲੱਗ ਜਾਂਦਾ ਹੈ। ਮੈਂ ਐਸੇ ਸਤਿਗੁਰ ਤੋਂ ਬਲਿਹਾਰੇ ਜਾਂਦਾ। ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ। ਮੁਖ ਵਿੱਚ ਮੀਠਾ ਅੰਮ੍ਰਿਤ ਹਰ ਰਸ ਦੀ ਪ੍ਰਾਪਤੀ ਹੋਈ ਤੇ ਇਸ ਇਹ ਇਸੇ ਗੱਲ ਦੀ ਨਿਸ਼ਾਨੀ ਹੈ ਕਿ ਪਰਮੇਸ਼ਰ ਨੂੰ ਸਹਿਜ ਵਿੱਚ ਰਹਿਣ ਕਰਕੇ ਉਹ ਜਨ ਭਾ ਗਿਆ, ਚੰਗਾ ਲੱਗ ਗਿਆ। ਅਨਦਿਨ ਹਰ ਲਿਵ ਲਾਈ। ਫਿਰ ਜਦ ਪਰਮੇਸ਼ਰ ਨੂੰ ਭਾ ਗਿਆ ਤੇ ਫਿਰ ਪਰਮੇਸ਼ਰ ਨੂੰ ਜਿਹੜਾ ਭਾ ਜਾਵੇ ਤੇ ਫਿਰ ਕੀ ਹੁੰਦਾ ਹੈ? ਅਨਦਿਨ, ਰਾਤ ਦਿਨ ਉਹ ਪਰਮੇਸ਼ਰ ਉਸ ਨੂੰ ਆਪਣੇ ਨਾਲ ਜੋੜੀ ਰੱਖਦਾ ਹੈ। ਮਨ ਚਿੰਧਿਆ ਫਲ ਪਾਇਆ ਸੁਆਮੀ ਹਰ ਨਾਮ ਵੱਜੀ ਵਧਾਈ। ਮਨ ਚਿੰਧਿਆ ਫਲ, ਮਨ ਚਿੰਧਿਆ ਫਲ ਆਵਾਗਮਨ ਤੋਂ ਮੁਕਤੀ ਹੈ। ਆਵਾਗਮਨ ਭਾਵ ਕਰਮ ਬੰਧਨ ਕਰਕੇ ਕਿਸੇ ਮਾੜੇ ਚੰਗੇ ਜੂਨਾਂ ਦੇ ਵਿੱਚ ਘੁੰਮਦੇ ਰਹਿਣਾ। ਕਦੇ ਮਨੁੱਖੀ ਜੂਨ 'ਚ ਆ ਗਿਆ, ਕਦੇ ਪਸ਼ੂ ਜੂਨ 'ਚ ਚਲਾ ਗਿਆ, ਕਦੇ ਪੰਛੀ ਜੂਨ 'ਚ ਚਲਾ ਗਿਆ, ਕਦੇ ਪਤਾਲ ਜੂਨ 'ਚ ਚਲਾ ਗਿਆ। ਇਸ ਚੀਜ਼ ਤੋਂ ਨਿਜਾਤ ਮਿਲ ਜਾਂਦੀ ਹੈ। ਇਸੇ ਨੂੰ ਹੀ ਮਨ ਚਿੰਧਿਆ ਫਲ ਸਤਿਗੁਰੂ ਕਹਿੰਦੇ ਹਨ। ਮਨ ਚਿੰਧਿਆ ਫਲ ਪਾਇਆ ਸੁਆਮੀ ਹਰ ਨਾਮੈ ਵੱਜੀ ਵਧਾਈ। ਉਸ ਪਰਮੇਸ਼ਰ ਦੇ ਨਾਮ ਨਾਲ ਜੁੜਨ ਕਰਕੇ ਇਸ ਫਲ ਦੀ ਪ੍ਰਾਪਤੀ ਹੋਈ ਅਤੇ ਫਿਰ ਮਨ ਦੇ ਵਿੱਚ ਹਰ ਵਕਤ ਵਿਗਾਸ ਅਤੇ ਆਨੰਦ ਦੇ ਵਿੱਚ ਵਾਧਾ ਹੁੰਦਾ ਹੀ ਰਹਿੰਦਾ ਹੈ, ਵੱਧਦਾ ਹੀ ਰਹਿੰਦਾ ਹੈ। ਹਰ ਪ੍ਰਭ ਠਾਕੁਰ ਕਾਜ ਰਚਾਇਆ। ਉਸ ਪਰਮੇਸ਼ਰ ਪ੍ਰਭੂ ਨੇ, ਠਾਕੁਰ ਨੇ ਹੀ ਇੱਕ ਕਾਰਜ ਆਪ ਹੀ ਰਚਾਇਆ ਸੀ, ਆਪ ਹੀ। ਧਨ ਹਿਰਦੈ ਨਾਮ ਵਿਗਾਸੀ। ਉਸ ਧਨ, ਉਹ ਜਨ, ਉਹ ਆਤਮਾ, ਉਹ ਰੂਹ, ਉਹ ਸਰੀਰ, ਉਹ ਵਿਅਕਤੀ, ਉਹ ਜਨ ਜਿਸ ਦੇ ਹਿਰਦੇ ਦੇ ਵਿੱਚ ਨਾਮ ਦਾ ਵਿਗਾਸ, ਨਾਮ ਦਾ ਖੇੜਾ ਪੈਦਾ ਉਸਨੇ ਕੀਤਾ। ਜਨ ਨਾਨਕ ਬੋਲੇ ਚੌਥੀ ਲਾਵੈ। ਹੁਣ ਗੁਰੂ ਰਾਮਦਾਸ ਪਾਤਸ਼ਾਹ ਜੀ ਗੁਰੂ ਨਾਨਕ ਸਾਹਿਬ ਦੇ ਚੌਥੇ ਸਰੀਰ ਵਿੱਚ ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਕਹਿੰਦੇ ਹਨ, ਦੱਸਦੇ ਹਨ, ਬੋਲਦੇ ਹਨ, ਹਰ ਪਾਇਆ ਪ੍ਰਭ ਅਵਿਨਾਸੀ। ਇਹ ਉਸ ਹਰੀ ਪਰਮੇਸ਼ਰ ਅਬਿਨਾਸੀ ਪੁਰਖ, ਅਬਿਨਾਸੀ ਜੋ ਕਦੇ ਨਾਸ ਨਹੀਂ ਹੁੰਦਾ, ਨਾਲ ਮਿਲਾਪ ਹੋ ਜਾਂਦਾ ਹੈ। ਸ਼ਬਦ ਵਿਚਾਰ ਕਰਦਿਆਂ ਬਹੁਤ ਸਾਰੀਆਂ ਊਣਤਾਈਆਂ ਤਾਂ ਰਹਿ ਗਈਆਂ ਹੋਣਗੀਆਂ। ਜੋ ਸਤਿਗੁਰਾਂ ਨੇ ਦਾਸ ਨੂੰ ਸਮਝਾਇਆ, ਜਿੰਨੀ ਕੁ ਕਿਰਪਾ ਕੀਤੀ, ਜਿੰਨਾ ਕੁ ਮੈਨੂੰ ਸਮਝ ਆਇਆ, ਉਹ ਆਪ ਸੰਗਤ ਨਾਲ ਦਾਸ ਨੇ ਸਾਂਝਾ ਕਰ ਲਿਆ। ਕੋਈ ਗਲਤੀ ਕਮੀ ਪੇਸ਼ੀ ਹੋਵੇ ਤੁਸੀਂ ਆਪ ਜੀ ਨੇ ਆਪੇ ਹੀ ਦੂਰ ਕਰ ਲੈਣੀ। ਸੇਵਾਵਾਂ ਨੂੰ ਪ੍ਰਵਾਨ ਕਰਨਾ ਅਤੇ ਪਿਆਰ ਵਿੱਚ ਆ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।